ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਅੱਗੇ ਅੱਗੇ ਥਣ ਜੇ ਸਹੀ ਕਿੰਨੀ ਛੇਤੀ ਮਾਰ ਕੇ ਚੱਲੇ, ਜਿਵੇਂ ਜਿਵੇਂ ਕੈਮਰਾ ਕਰੀ ਜਾ ਕੇ।
ਪਿੰਡ ਚੋਟੀਆਂ ਆ ਗਿਆ ਸੱਜਣੋ ਤੇ ਜ਼ਿਲ੍ਹਾ ਮੋਗਾ ਆ ਜਾਂਦਾ। ਤੇ ਨੇੜੇ ਦੀ ਗੱਲ ਕਰੀਏ ਤਾਂ ਜਿਵੇਂ ਸ਼ਾਹ ਬੌਕਰ, ਫਤਿਹਗੜ੍ਹ ਪੰਜਤੂਰ, ਲੋਹੀਆਂ, ਧਰਮਕੋਟੇ ਦੇ ਆਂਢ ਗੁਆਂਢ ਦੇ ਨਗਰ ਆ ਸੱਜਣੋ।
ਚਿੱਟਾ ਜਿਹਾ, ਚਿੱਟਾ ਜਿਹਾ ਛੋਟਾ ਜਿਹਾ ਕਿੱਥੇ ਕਿੰਦਰ ਚਿੱਟਾ ਜਿਹਾ ਇਹ
ਤੇ ਚੋਟੀਆਂ ਦੇ ਵਿੱਚੋਂ ਤੁਹਾਨੂੰ ਸੋਨੂ ਤੋਂ ਮੰਨ ਲਓ ਵੀ ਸੱਤ ਅੱਠ ਐਨੀਮਲ ਵਿਕਰੀ ਵਾਲੇ ਵਿਖਾਵਾਂਗੇ। ਜ਼ਿਆਦਾਤਰ ਮਈਆਂ ਸੂਈਆਂ ਸਵਾਈਆਂ ਤੇ ਸੱਜਣੋ ਇੱਕ ਅੱਧੀ ਸ਼ਾਇਦ ਕੋਈ ਜੇ ਗੱਭਣ ਹੋਈ ਤਾਂ ਉਹਦਾ ਵੀ ਲੇਖਾ ਜੋਖਾ ਆਪਾਂ ਭਰਾ ਤੋਂ ਪੁੱਛ ਕੇ ਦੱਸਾਂਗੇ। ਵੇਖਿਓ ਕੱਦ ਕਾਠ ਝੋਟੀ ਦਾ, ਸਿੰਗ ਵਾਲਾ ਨਿੱਕਾ ਤੇ ਬਹੁਤ ਹੀ ਸੋਹਣਾ ਰੰਗ ਰੂਪ ਤੇ ਵੱਡੇ ਕੱਦ ਕਾਠ ਦੀ। ਤੇ ਇਹ ਆ ਸ਼ਾਇਦ ਸੱਜਣੋ ਗੱਭਣ ਹੋਵੇ, ਇਹਦਾ ਵੀ ਜਿਹੜਾ ਹਿਸਾਬ ਕਿਤਾਬ ਹੋਇਆ ਸੋਨੂੰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ ਸੱਜਣੋ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਇੰਨੀ ਕੁ ਰਿਕਵੈਸਟ ਬੇਨਤੀ ਜ਼ਰੂਰ ਕਬੂਲ ਕਰਿਓ।
ਰੱਖ ਦੇ
ਬਾਕੀ ਪ੍ਰੋਪਰ ਐਡਰੈਸ ਆਪਾਂ ਸੋਨੂੰ ਤੋਂ ਵੀ ਪੁੱਛ ਦਿੰਨੇ ਆ ਤੁਹਾਨੂੰ। ਆ ਵੀ ਮੈਂ ਦਾ ਕੋਈ ਊੜਾ ਬੰਨਾ ਨਹੀਂ ਸੱਜਣੋ, ਬੜੀ ਚੰਗੀ ਝੋਟੀ ਆ। ਵੇਖਿਓ ਥਣ ਲੇਵੇ ਦੀ ਕੁਆਲਿਟੀ ਤੁਰਦੀ ਝੋਟੀ ਦੀ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ।
ਕਾਲੀ ਜਾਂਦਾ ਨਾ ਲੋਕਾਂ ਨਾਲ।
ਸੋਨੂ ਵੀਰ ਸਤਿ ਸ੍ਰੀ ਅਕਾਲ, ਹੋਰ ਸੁਣਾ?
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ? ਕਿਰਪਾ ਗੁਰੂ ਰਾਮਦੇਵ ਬਾਬਾ ਦੀਪ ਸਿੰਘ ਦੀ ਬੜੀ।
ਸ਼ੁਕਰ ਆ।
ਹਾਂਜੀ, ਆਪਣੇ ਕੋਲ ਪੰਜ ਸੂਈਆਂ, ਛੇ ਸੂਈਆਂ ਸੌਰੀ, ਇੱਕ ਗੱਬਣ।
ਛੇ ਸੂਈਆਂ ਤੇ ਇੱਕ ਗੱਭਣ, ਓਕੇ।
ਹਾਂ, ਇੱਕ ਗੱਬਣ। ਹਾਂਜੀ ਹਾਂ।
ਤੇ ਐਡਰੈਸ ਤਾਂ ਦੱਸ ਦੇ ਫਿਰ ਇੱਥੋਂ।
ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ। ਨੰਬਰ ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ।
ਉਹ
ਇਸੇ ਖਾਂ ਕੋਟ ਸ਼ਾਹ ਬੋਕਰ ਕੋਲ ਚੋਟੀਆਂ ਭਾਜੀ, ਫਤਿਹਗੜ੍ਹ ਪੰਚਤੂਰ।
ਹਾਂ, ਤਾਂ ਫਤਿਹਗੜ੍ਹ ਪੰਜਤੂਰ ਵੱਡੀ ਨਿਸ਼ਾਨੀ।
ਹਾਂ, ਵੱਡੀ ਨਿਸ਼ਾਨੀ ਧਰਮਕੋਟ, ਜਿਹਨੇ ਇਧਰੋਂ ਆਉਣਾ ਜਗਰਾਵਾਂ ਸਾਡਾ ਧਰਮਕੋਟ ਆਉਣਾ ਪੈਣਾ ਬਾਬਾ।
ਹਾਂ, ਧਰਮਕੋਟ ਤੇ ਧਰਮਕੋਟ ਤੋਂ ਫਤਿਹਗੜ੍ਹ ਪੰਜਤੂਰ ਸ਼ਾਹ ਬੌਕਰ ਵਾਲੇ ਅੱਡੇ ਤੋਂ
ਹਾਂਜੀ ਹਾਂ, ਜਿਹਨੇ ਲੋਹੀਆਂ ਇਧਰੋਂ ਆਉਣਾ ਸ਼ਾਹਕੋਟ ਵੱਲੋਂ, ਲੋਹੀਆਂ ਸੰਦਾਨ, ਹਾਂ ਲੋਹੀਆਂ ਸੰਦਾਨਪੁਰ ਜੋਗੇ ਵਾਲੇ ਤੋਂ ਮੁੜਨਾ ਜੀ।
ਲੋਹੀਆਂ, ਲੋਹੀਆਂ ਤੋਂ ਉੱਥੋਂ ਜੋਗੇ ਵਾਲ ਤੋਂ, ਹਾਂ ਜੋਗੇ ਵਾਲੇ ਤੋਂ ਉਤਰੇ ਆਉਣਾ ਹਨਾ, ਤੇ ਅੱਗੇ ਚੋਟੀਆਂ ਆ ਜਾਊਗਾ ਰੋਡ ਦੇ ਉੱਤੇ ਹੀ ਆਪਣਾ ਬਹਿਕ ਆ,
ਹਾਂਜੀ ਹਾਂ, ਉੱਤਰ ਆਉਣਾ ਜੀ, ਚੋਟੀਆਂ ਆ ਜਾਣਾ ਜੀ। ਹਾਂ, ਰੋਡ ਦੇ ਉੱਤੇ ਆਪਾਂ ਬੈਗ, ਹਾਂਜੀ ਰੋਡ ਦੇ ਉੱਤੇ, ਪਿੰਡ ਨਹੀਂ ਆਪਣਾ, ਰੋਡ ਤੇ ਹੀ ਘਰ ਆ ਜੀ।
ਰੋਡ ਤੇ ਹੀ ਘਰ ਆ।
ਹਾਂਜੀ
ਤੇ ਸਾਹਿਬ ਅੱਜ ਫਿਰ ਛੇ ਵਿਖਾਉਣੀਆਂ ਸੂਈਆਂ,
ਹਾਂ, ਛੇ ਪੰਜ ਜੀ, ਪੰਜ ਸੂਈਆਂ ਦੇ ਇੱਕ ਗੱਬਣ।
ਇੱਕ ਗੱਬਣ, ਛੇ ਐਨੀਮਲ ਵਿਖਾ ਦਈਏ।
ਹਾਂਜੀ, ਛੇ ਐਮ ਐਨ ਨੂੰ ਖਾਣੇ ਸਭ ਸਭ ਚੌਥੇ ਡੰਗ ਦੀ ਸੂਈ ਹੈ ਜੇ।
ਤੇ ਇਹਦਾ ਕੀ ਹਿਸਾਬ ਆ? ਓਕੇ
ਹਾਂ, ਤੇ ਇਹਦੇ ਥੱਲੇ ਦੁੱਧ ਜੇ ਝੂਠ ਵਾਲਾ ਤਾਂ ਫਿਰ ਪੰਦਰਾਂ ਵੀ ਕਹਿ ਦਈਏ।
ਓਕੇ,
ਆਪਾਂ ਦੁੱਧ ਨਾ ਫਾਲਤੂ ਦੱਸਣਾ ਤੇ ਨਾ ਹੀ ਆਪਾਂ ਰੇਟ ਫਾਲਤੂ ਪਾਉਣੇ, ਠੀਕ ਹੈ ਜੀ। ਆਪਣੀ ਆਦਤ ਦਾ ਤੁਹਾਨੂੰ ਅੱਗੇ ਵੀ ਪਤਾ ਹੀ ਹੈ।
ਹਾਂ ਹਾਂ, ਸੋ ਹਾਂਜੀ,
ਚੋਣ ਇੱਕ ਨੰਬਰ ਆ ਮੈਂ, ਠੀਕ ਹੈ ਜੀ। ਚਾਰਾਂ ਦਿਨਾਂ ਦੀ ਸੂਈ ਥੱਲੇ ਦਸ ਕਿਲੋ ਦੁੱਧ ਬੋਲਾ, ਜਿਵੇਂ ਮਰਜ਼ੀ ਮਿਣ ਕੇ ਲੈ ਜੇ।
ਇਹ
ਕਹਿਣ ਨੂੰ ਪੰਦਰਾਂ ਕਹਿ ਦਈਏ ਜਾਂ ਬਾਰਾਂ ਕਹਿ ਦਈਏ, ਉਹ ਜ਼ਬਾਨ ਨੇ ਕਹਿਣਾ, ਠੀਕ ਹੈ ਜੀ।
ਹਾਂ
ਚੋ ਕੇ ਤਸੱਲੀ ਬਿਨਾਂ ਸਾਈ ਤੋਂ ਦੋ ਟਾਈਮ ਤਿੰਨ ਟਾਈਮ ਕਰ ਸਕਦਾ, ਇਸ ਤੋਂ ਵੱਡੀ ਤੇ ਕੋਈ ਛੋੜ ਨਹੀਂ।
ਠੀਕ ਆ, ਛੋੜ ਨਹੀਂ।
ਸਹੀ ਲੱਗਦੀ ਲੈ ਜੇ, ਨਹੀਂ ਲੱਗਦੀ ਰਹਿਣ ਦੇ, ਕੋਈ ਗੁੱਸਾ ਗਿਲਾ ਦੀ ਮਗਰੋਂ ਲਾਮਾ ਕਿਸੇ ਵੀਰ ਤੋਂ ਨਹੀਂ ਲੈਣਾ।
ਦਸ ਕਿਲੋ ਐਨ ਖਰਾ ਹੀ ਹੋਊਗਾ, ਪੱਕਾ ਲੋਹੇ ਵਰਗਾ।
ਹਾਂ, ਦਸ ਕਿਲੋ ਬੋਲਾ ਜੀ ਇਹਨੂੰ। ਮੈਂ ਪੱਕਾ ਜੀ, ਆਪਾਂ ਚੱਡੇ ਦੇ ਹਿਸਾਬ ਨਾਲ ਚੌਦਾਂ ਵੀ ਦੱਸ ਸਕਦੇ, ਬਾਰਾਂ ਵੀ ਦੱਸ ਸਕਦੇ, ਪਰ ਉਹ ਹੱਥ ਨਹੀਂ ਆਪਣਾ।
ਤੇ ਸੂਆ ਕਿਹੜਾ ਸੋਨੂੰ ਵੀਰ?
ਸੂਆ ਵੀਰ ਆਪਾਂ ਤੀਜਾ ਮੰਨ ਕੇ ਲਈ, ਕੋਈ ਚੌਥਾ ਵੀ ਲਾ ਲੇ, ਕਹਿਣ ਨੂੰ ਭਾਵੇਂ ਦੂਜਾ।
ਨਹੀਂ ਇੰਨਾ ਕੀ ਆ।
ਹਾਂ ਹੈਗੀ ਤੇ ਉਹਨਾਂ ਦੂਜੇ ਕਈ, ਪਰ ਆਪਾਂ ਤੀਜਾ ਮੰਨ ਕੇ ਲਈ ਹੈ, ਠੀਕ ਹੈ ਜੀ। ਹਾਂ, ਥਣ ਤੁਹਾਨੂੰ ਵਿਖਾਓ ਇਹਨੂੰ, ਕਰਮ ਵਾਲੀ ਨੇ ਕੱਦ।
ਹਾਂ ਮੈਂ ਨਾ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਚਾਰਾਂ ਗੁੱਠਾਂ ਤੇ।
ਹਾਂ, ਕੋਈ ਵੀ ਸੰਧੂ ਸਾਹਿਬ ਆਪਣੀ ਮੈਂ ਨਹੀਂ ਮਾੜੀ, ਚਲੋ ਹੰਕਾਰ ਨਹੀਂ ਆਪਾਂ ਕਰਦੇ।
ਹਾਂ
ਹਾਂ
ਨਹੀਂ ਨਹੀਂ ਨਹੀਂ, ਸਿਆਣੀ ਗੱਲ ਆ, ਰੱਬ ਤੋਂ ਤਾਂ ਡਰਨਾ ਹੀ ਚਾਹੀਦਾ।
ਹਾਂ, ਬੱਚਾ ਨੇ ਨਾ
ਲੈ ਵੀ ਸੱਜਣੋ, ਸੂਆ ਤੁਸੀਂ ਲਾ ਲਿਓ ਤੇ ਲੇਵਾ ਭਾਂਡਾ ਕੱਟੀ ਨੂੰ ਲੱਗਾ, ਕੀ ਕਹਿਣੇ। ਗੱਲ ਸਹੀ ਆ, ਦੱਸਣ ਨੂੰ ਦੁੱਧ ਤਾਂ ਮੂੰਹ ਨੇ ਦੱਸ ਦੇਣਾ। ਲੇਵਾ ਇਹਦਾ ਕਹਾਉਂਦਾ ਆ ਵੀ ਬਾਰਾਂ ਤੇਰਾਂ ਕਿਲੋ ਤਾਂ ਆਮ ਹੀ ਚੱਕੀ ਫਿਰਦੀ ਹੋਊਗੀ, ਤੇ ਪਰ ਦਸ ਕਿਲੋ ਦੁੱਧ ਤੱਕੜੀ ਤੇ ਰੱਖਣ ਵਾਲਾ ਵੀਰ ਕਹਿੰਦਾ ਬੌਲਾ, ਬਿਲਕੁਲ ਹੀ ਤਾਜੀ ਸੂਈ।
ਲਿਆ ਬੱਚਾ,
ਚੋਣ ਮੱਛੀ ਮੋਟਰ ਵਾਲਾ ਹੀ ਹੋਊਗਾ, ਥਣ ਬੜਾ ਕੰਮ ਦਾ ਲੱਗਾ।
ਆਹ ਬੱਚਾ ਸੰਧੂ ਸਾਹਿਬ, ਬੱਚਾ ਮਾੜੇ ਵਿਖਾਈ ਆਇਆ।
ਅੱਛਾ ਓਕੇ, ਆਹ ਵਾਲਾ ਕੱਟਾ।
ਹਾਂਜੀ ਹਾਂਜੀ
ਲਓ ਵੀ ਸੱਜਣੋ, ਨਾੜੂਆ ਨਾਲ ਹੀ ਆ ਹਜੇ, ਬੇਫਿਕਰ ਹੋ ਜਿਓ। ਵੇਖੋ ਅਰਲੀਆਂ ਵਰਗੇ ਥਣ ਲੱਗੇ ਕੱਟੀ ਨੂੰ, ਕਿਆ ਕਹਿਣੇ। ਪਿੱਠ ਪੁੜਾ ਬਹੁਤ ਚੰਗਾ।
ਸੰਧੂ ਸਾਹਿਬ, ਚਲੋ ਆਪਾਂ ਦੱਸਦੇ ਨਹੀਂ ਹੁੰਦੇ, ਦੁੱਧ ਸੇਵਾ ਦਾ ਹੁੰਦਾ, ਜ਼ਿਆਦਾ ਵੀ ਨਹੀਂ ਕਹਿੰਦੇ, ਨਾ ਪੰਦਰਾਂ ਕਹਿਣਾ ਨਾ ਚੌਦਾਂ, ਬਾਰਾਂ ਤੇਰਾਂ ਕਿਲੋ ਖੁੱਲਾ ਡੁੱਲਾ ਦੇ ਦੂਗਾ ਆਮ ਸੇਵਾ ਜੀ ਚ, ਠੀਕ ਹੈ।
ਹਾਂਜੀ ਜਮਾ ਹੀ ਦੇ ਦੂਗੀ ਪੱਕਾ ਲੋਹੇ ਵਰਗਾ, ਆਰਾਮ ਨਾਲ ਹੀ ਦੇ ਦੂ।
ਦਸ ਕਿਲੋ ਬੋਲਾ ਜੀ। ਹਾਂਜੀ, ਬਹੁਤ ਚੰਗੀ, ਚੰਗੇ ਇਲਾਕੇ ਦਾ ਮਾਲ ਹੈ ਸੰਧੂ ਸਾਹਿਬ ਸਾਰਾ ਹੀ।
ਸੋਨੇ ਝੋਟੀ ਚੰਗੀ ਆ।
ਵੀਰ ਜੀ ਤਸੱਲੀ ਕਰਨ, ਦੋ ਵਾਰੀ ਵੀਡੀਓ ਵੇਖ ਲੈਣ, ਤਿੰਨ ਵਾਰੀ ਵੇਖ ਲੈਣ, ਕਾਹਲੀ ਨਾ ਕਰੇ ਕੋਈ ਵੀਰ, ਹੱਥ ਜੋੜ ਕੇ ਬੇਨਤੀ, ਠੀਕ ਹੈ ਜੀ।
ਹਾਂ ਹਾਂ, ਵੀ ਫਟਾਫਟ ਹਜ਼ਾਰ ਸਾਈ ਪਾ ਕੇ ਤੇ ਐਵੇਂ।
ਹਾਂ, ਸਾਈ ਪਾਉਣ ਦੀ ਕੋਈ ਲੋੜ ਨਹੀਂ, ਆਣ ਕੇ ਤਸੱਲੀ ਕਰੇ। ਜਿੰਨੇ ਵੀਰ ਨੇ ਪਾਉਣੀ ਪਹਿਲਾਂ ਦੋ ਵਾਰੀ ਵੀਡੀਓ ਚੈੱਕ ਕਰ ਲੈਣ, ਬਾਅਦ ਚ ਨਹੀਂ ਵੀਰ ਜੀ ਗੱਲ ਸੰਧੂ ਸਾਹਿਬ ਕੋਈ ਵੀ ਕਰਨੀ, ਠੀਕ ਹੈ ਜੀ। ਹਾਂ
ਹਾਂ ਜੇ ਪਸ਼ੂ 'ਚ ਕੋਈ ਨੁਕਸਾ ਫੇਰ ਦੱਸੇ ਅਗਲਾ।
ਹਾਂ, ਫੇਰ ਦੱਸੋ ਵੀ ਕਈ ਵਾਰ ਮੁੜ ਕੇ ਨਾ ਆਖੇ ਯਾਰ ਇਹ ਵੱਡੀਆਂ ਸੀ, ਛੋਟੀਆਂ ਸੀ, ਸਿੰਗ ਨਹੀਂ ਵੇਖਿਆ, ਚੱਡਾ ਨਹੀਂ ਵੇਖਿਆ।
ਹਾਂ ਐਨ ਆਪਾਂ ਕੱਲੀ ਕੱਲੀ ਚੀਜ਼ ਵਿਖਾਉਣੇ ਆ, ਨਹੀਂ ਛੱਡਦੇ।
ਤਿੰਨ ਮੈਂ ਆਪਾਂ ਕੁਛ ਛੱਡਦੇ ਨਹੀਂ ਕਮੀ ਆਪਾਂ, ਤੇ ਨਾ ਹੀ ਤੁਹਾਨੂੰ ਅਜੇ ਤੱਕ ਕਿਦੀ ਆਖਿਆ ਵੀ ਇਹਨਾਂ ਨੂੰ ਵੱਡੀਆਂ ਕਰੋ, ਠੀਕ ਹੈ ਜੀ।
ਨਾ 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 ਨਾ,
ਆਪਣਾ ਪੱਕਾ ਕੰਮ ਨਹੀਂ, ਇਹ ਕਿਹੜਾ ਅੱਜ ਵੇਚ ਕੇ ਸਵੇਰੇ ਆਪਾਂ ਹਟ ਜਾਣਾ।
ਬਿਲਕੁਲ ਲੰਮਾ ਚੱਲਣਾ ਤੇ ਮਾਲਕ ਦੀ ਕਿਰਪਾ, ਕੋਈ ਮਾੜਾ ਵੀ ਨਹੀਂ ਕਹਿੰਦਾ।
ਹਾਂ, ਲੰਮਾ ਚੱਲਣਾ ਹੈ। ਹਾਂਜੀ ਹਾਂਜੀ, ਕਿਰਪਾ ਮੈਂ ਮੁੱਲ ਸੰਧੂ ਸਾਹਿਬ ਆਪਾਂ ਲੋਕਾਂ ਵਾਲਾ ਨਹੀਂ, ਭਾਵੇਂ ਸਵਾ ਕਰਾ ਲਓ ਭਾਵੇਂ ਕਰਾ ਲਓ ਵੀਹ, ਇੱਕ ਸਤਾਰਾਂ ਦੀ ਮੈਂ ਦੇਣੀ, ਮਾਣ ਤਾਣ ਕਰਾਂਗੇ, ਜਾਇਜ਼ ਮੁੱਲ ਹੁੰਦੇ ਆ ਆਪਣੇ ਲੋਕਾਂ ਨੂੰ, ਚਲੋ ਆਪਾਂ ਫਿਰ ਕਿਸੇ ਨੂੰ ਨਹੀਂ ਮਾੜਾ ਆਂਦੇ, ਠੀਕ ਹੈ ਜੀ।
ਰੇਟ ਇਹਦਾ? ਅੱਛਾ ਹਾਂ ਨਹੀਂ ਆਂਦੇ। ਇਹ ਦੇ ਦੇਣੀ ਆਪਾਂ ਇੱਕ ਸਤਾਰਾਂ ਦੀ।
ਹਾਂਜੀ, ਇਹਨਾਂ ਧਾਰਾ ਮਾਰਦੇ ਆ, ਮਾਰਦੇ ਕੋਈ ਆਪਾਂ ਗਾਂ ਅਗਲੀ ਵਿਖਾ ਲਈਏ, ਮੁੰਡਾ ਪਸਮਾਉਂਦਾ।
ਇਹਦੇ ਮਾਰਨੀਆਂ। ਹਾਂ ਲਾਓ ਬੱਚਾ ਫਿਰ।
ਹਾਂ, ਤੋੜ ਇਹ ਝੋਟੀ ਦੂਜਾ ਸੂਆ ਸੰਧੂ ਸਾਹਿਬ, ਚੋਣ ਵਾਲਾ ਹੀ ਗਿਆਰਾਂ ਕਿਲੋ ਹੋਊਗਾ, ਦਸ ਦੀ ਗਰੰਟੀ, ਨੀਲੀ ਰਾਵੀ ਦਾ ਬੱਚਾ।
ਤੇ ਇਹਦਾ ਕੀ ਲੇਖਾ ਜੋਖਾ? ਓਕੇ ਚੋਣ, ਓਕੇ ਚੋਣ ਵਾਲਾ ਦੁੱਧ ਗਿਆਰਾਂ,
ਹਾਂਜੀ, ਠੀਕ ਹੈ ਜੀ, ਹੈਗਾ ਗਿਆਰਾਂ ਤੇ ਦੇਣੀ ਦਸ ਦੀ ਗਰੰਟੀ।
ਦਿਨ ਕਿੰਨੇ ਲਾਵੇ ਅਗਲਾ?
ਹਾਂ, ਦੇਣਾ ਇੱਕ ਹਫ਼ਤੇ ਦੀ ਸੰਧੂ ਸਾਹਿਬ।
ਇੱਕ ਹਫ਼ਤੇ ਦੀ ਰੇਂਜ ਚ ਸੂਈ, ਸੂਆ ਦੂਜਾ।
ਹਾਂ, ਤਾਂ ਸੂਆ ਦੂਜਾ ਹੈ।
ਵਾਕਿਆ ਹੀ
ਥਣ ਵਿਖਾਵਾ ਪੀੜੀਆਂ ਪਾਵੇ ਤੇ ਲੱਗੇ ਕਿ ਨਹੀਂ ਨਾ।
ਮੈਂ ਨਾ ਅਰਲੀਆਂ ਅਰਗੇ।
ਸੰਧੂ ਸਾਹਿਬ ਹੰਕਾਰ ਨਹੀਂ ਨਾ ਆਪਣੀ ਮੈਂ ਨਾ ਕਿਸੇ ਦਾ ਥਣ ਮਾੜਾ ਲੱਗਾ ਹੋਊ, ਨਾ ਚੋਣ ਹੀ ਮੈਂ ਗਲਤ ਹੋਊ, ਨਾ ਕਿਸੇ ਮੈਂ ਦੇ ਅੰਦਰ ਜੇਰ ਹੋਊ।
ਹਾਂ,
ਠੀਕ ਹੈ ਜੀ, ਦੱਸਤਾ ਹੀ ਆਪਾਂ।
ਕਿਆ ਬਾਤ ਜੇ ਰਹੀ ਸੀ ਤਾਂ ਦੱਸਤਾ ਸੀ ਵੀ ਸੱਜਣੋਂ ਆਹ ਕਮੀ।
ਠੀਕ ਹੈ ਜੀ, ਕਮੈਂਟ ਕਰਨ ਵਾਲਾ ਕੋਈ ਗਲਤ ਕਰੀ ਜੇ ਸਹੀ ਕਰੀ ਜੇ, ਆਪਾਂ ਨੂੰ ਕੋਈ ਫਰਕ ਨਹੀਂ, ਆਪਣਾ ਮਹਾਰਾਜ ਤੇ ਭਰੋਸਾ।
ਵਾਕਿਆ ਹੀ
ਠੀਕ ਹੈ ਜੀ,
ਇਹਦੀਆਂ ਹੁਣ ਧਾਰਾ ਚੈੱਕ ਕਰਾਈਏ ਕਿ ਤੋਰ ਕਰਾਈਏ?
ਮੈਂ ਮੈਂ ਤੋਰ ਤੂੰ ਆ ਤੋਰੀ ਪੁੱਤਰ ਕਮੜ ਉਹਦੀਆਂ ਧਾਰਾਂ ਮਰਾ ਲਈਏ ਸੰਧੂ ਸਾਹਿਬ।
ਹਾਂ, ਕਿਉਂਕਿ ਉਹਦਾ ਕੰਮ ਕਰ ਕੰਪਲੀਟ।
ਹਾਂ
ਮੈਂ ਚੋਣ ਤਾਂ ਪਹਿਲਾਂ ਹੀ ਕਹਦਾ ਸੀ ਤੁਹਾਨੂੰ, ਥਾਣੀ ਕਰਮਾਂ ਵਾਲੀ ਨੂੰ ਬਾਹਲਾ ਕੰਮ ਦਾ।
ਸੰਧੂ ਸਾਹਿਬ, ਚੋਣ ਨਹੀਂ ਮੈਂ ਗੁਮਾੜੀ
ਓਕੇ,
ਇੰਨੀ ਕੁ ਤਾਂ ਵਿਖਾਈ ਦੀਆਂ ਵੀ ਥੋੜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੇ
ਹਾਂ ਨਾ ਭੂਲ ਛਿੱਟਾ ਨਾੜ ਗੰਢ ਦਾ ਪਤਾ ਲੱਗਦਾ।
ਸੌਖਾ ਹੋ ਜਾਂਦਾ।
ਓਕੇ, ਬਸ ਕਰੀਏ ਬਾਬਾ ਜੀ। ਇੱਕ ਸਤਾਰਾਂ ਆ।
ਹਾਂਜੀ,
ਹੁਣ ਬੱਚਾ ਵੀ ਆ ਗਿਆ ਸਾਹਮਣੇ, ਤਾਜੀ ਸੂਈ ਬਿਲਕੁਲ।
ਲੈ ਜਾ ਬੱਚਾ ਕਰ ਪਿੱਛੇ।
ਇਹ ਵੀ ਕੱਢ ਦੇ ਬਾਹਰ, ਸੂਆ ਦੂਜਾ। ਬੱਚਾ ਇਹਦੇ ਕੋਲੇ ਵੀ ਕੱਟਾ ਹੀ ਆ।
ਇਹਦੇ ਕੋਲ ਕੱਟ ਬਾਹਲੇ ਕੱਟੇ ਸੰਧੂ ਸਾਹਿਬ, ਇੱਕ ਦੋ ਕੱਟੀਆਂ ਨੇ।
ਵਾਕਿਆ ਯਾਰ ਮਈਆਂ ਦੇ ਹੀ ਕੱਟੇ ਜਾਂਦੀਆਂ।
ਹਾਂ,
ਤੇ ਬਾਕੀ ਇਹ ਫੈਕਸ ਆਰਡਰ ਦੀ ਆ, ਦੁੱਧ ਨੂੰ ਝੋਟੀ ਖਰੀ ਆ।
ਨੀਲੀ ਰਵੀ ਦਾ ਬੱਚਾ ਬਣਾਈ ਉੱਥੇ ਜਿੱਥੇ ਝੋਟੀ ਬੱਧੀ। ਹਾਂਜੀ
ਮੈਂ ਕਿਹਾ ਝੋਟੀ ਦੁੱਧ ਨੂੰ ਖਰੀ ਆ।
ਸੰਧੂ ਸਾਹਿਬ, ਇਹ ਮੂੰਹੋਂ ਚੌਗੀ, ਦੰਦ ਪੱਟ ਕੇ ਵੇਖ ਸਕਦਾ ਆਣ ਕੇ ਵੀ।
ਓਕੇ, ਸੂਆ ਦੂਜਾ।
ਥਣ ਤੁਹਾਨੂੰ ਵਿਖਾਓ ਤੇ ਸਿੰਗੀ ਵਿਖਾਓ ਇਹਦੀ ਕਰਮ ਵਾਲੀ ਦੀ।
ਵਾਕਿਆ ਹੀ ਤੇ ਆਉਂਦੇ ਸੂਏ ਨੂੰ ਬਹੁਤ ਤਗੜੀ ਮੈਂ ਬਣੇ।
ਬਹੁਤ ਤਕੜੀ ਬਣੂਗੀ ਸੰਧੂ ਸਾਹਿਬ, ਬਹੁਤ ਚੰਗਾ ਮਾਲ ਹੈ ਜੀ ਇਹ, ਚਲਾਗਲਾਂ ਦਾ ਆਪਦੇ ਮਾਲ ਦਾ ਸਿਫਤ ਕਰਦਾ।
ਹਾਂ
ਵਿਖਾਓ
ਨਹੀਂ, ਵਾਕਿਆ ਹੀ ਓੜਾ ਬੰਨਾ ਨਹੀਂ, ਕੱਟੀ ਕੱਟੀ ਆ। ਥਣ ਬੜਾ ਚੰਗਾ ਲੱਗਾ ਸੱਜਣੋ।
ਚੁੱਕ, ਧੱਕਾ ਲਾ, ਧੱਕਾ ਲਾ, ਧੱਕਾ ਲਾ,
ਤੇ ਚੋਣ ਦੀ ਭਰਾ ਨੇ ਇੱਕੇ ਵਾਰੀ ਗੱਲ ਨਿਬੇੜਤੀ ਵੀ ਕੋਈ ਵੀ ਪਸ਼ੂ ਚੋਣ ਦਾ ਮਾੜਾ ਨਹੀਂ ਲਈਦਾ, ਛਾਂਟ ਕੇ ਪਸ਼ੂ ਲਈਦੇ ਆ।
ਧੱਕਾ ਲਾ ਯਾਰ, ਨੇੜੇ ਕਰ, ਲੋੜ ਹੀ ਨਹੀਂ, ਬੰਦ ਯਾਰ ਅੱਗੇ
ਵੇਖੋ ਲੇਵਾ ਭਾਂਡਾ ਲੱਗਾ ਕੱਟੀ ਨੂੰ ਲਾਲੀ ਵਾਲਾ, ਬਹੁਤ ਸੋਹਣੇ ਪਿੱਠ ਪੁੜੇ ਦੀ ਆ।
ਬੰਦ।
ਬੱਚਾ ਮੂਹਰੇ ਬੰਨਤਾ ਵੀਰ ਨੇ।
ਲਓ ਸੰਧੂ ਸਾਹਿਬ ਕਰਿਆ ਨੇੜੇ।
ਆਏ ਹਾਏ ਹਾਏ, ਚੋਣ ਚੋਣੀਆਂ ਦੀ ਹੈ
ਉਹ ਨਹੀਂ ਸੰਧੂ ਸਾਹਿਬ, ਮੈਂ ਮਾੜੀ ਲੈਣੀ, ਤੁਹਾਨੂੰ ਪਿਛਲੀ ਵੀਡੀਓ 'ਚ ਵੀ ਆਖਿਆ ਸੀ।
ਵਾਕਿਆ ਹੀ ਜੱਟਾ, ਕਿਆ ਬਾਤ ਹੈ। ਤੇ ਬਾਕੀ ਪਾਸ ਦੇ ਵਿੱਚ ਉਦੋਂ ਵੀ ਮੈਂ ਗੱਲ ਦੱਸੀ ਸੀ ਵੀ ਤੂੰ ਕਿਹਾ ਵੀ ਚੰਗੇ ਉਸਤਾਦ ਦੇ ਚੰਡੇ, ਵਾਕਿਆ ਹੀ ਪਤਾ ਲੱਗ ਜਾਂਦਾ ਹੱਥਾਂ ਤੋਂ।
ਕਿਰਪਾ ਹੀ
ਕਈ ਥਾਣੀ ਖਿੱਚੀ ਜਾਂਦੇ ਚੋਣ ਲੱਗਿਆ ਹਨਾ, ਆਉਂਦੇ ਹੋਣੇ ਤੇਰੇ ਕੋਲੇ ਵੀ ਕਈ ਚੋਣ ਵਾਲੇ।
ਹਾਂ ਨਹੀਂ ਨਹੀਂ ਥਾਣ ਕਾਹਤੋਂ ਖਿੱਚਣੇ ਸੀ ਸੰਧੂ ਸਾਹਿਬ? ਚਲੋ ਉਹਨਾਂ ਨੂੰ ਵੀਰ ਕਈ ਗੁੱਸਾ ਕਰਨਗੇ, ਇਧਰ ਵੇਖਿਓ
ਨਹੀਂ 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 ਨਹੀਂ, ਹਾਂ ਮਾਈ ਦੀ ਜਾਨ ਕੱਢ ਦਿੰਦੇ।
ਮੈਂ ਚੋਣ ਦਾ ਸਵਾਦ ਹੀ ਗਵਾਉਂਦੇ ਸਾਰਾ। ਹਾਂਜੀ ਹਾਂ, ਦੁੱਧ ਘੱਟ ਕੱਢਿਆ, ਚੰਗੀ ਭਲੀ ਮੈਂ ਨੂੰ ਸੰਧੂ ਸਾਹਿਬ ਛੱਟੇ ਮਰਾਈ ਜਾਣਗੇ।
ਹਾਂ ਫੇਰ ਕਹਿੰਦੇ ਦੁੱਧ ਘੱਟ ਕੱਢਿਆ, ਪਸ਼ੂ ਕੀ ਕਰੂਗਾ? ਹਾਂ, ਖਿੱਚ ਖਿੱਚ ਕੇ ਚੋਂਦੇ ਆ।
ਸੰਧੂ ਸਾਹਿਬ, ਇਹਨਾਂ ਜੋੜੀ ਦਾ ਆਪਾਂ ਮੁੱਲ ਦੱਸਣਾ
ਅੱਛਾ, ਅੱਜ ਜੋੜੀ ਚ ਆਫਰ ਆ ਕੋਈ?
ਦੋ ਲੱਖ। ਹਾਂ, ਆਫਰ ਇਹ ਵੀ ਮੁੱਲ ਦੋ ਲੱਖ ਤੀਹ ਕਰਾ ਲੈਣ ਜੋੜੀ ਦਾ, ਦੋ ਪੱਚੀ ਦੀਆਂ ਦੇਣੀਆਂ ਦੋਵੇਂ,
ਦੋ ਲੱਖ ਪੱਚੀ ਹਜ਼ਾਰ ਦੀਆਂ ਦੇ ਦੇਣੀਆਂ ਦੋਵੇਂ ਹੀ।
ਪੱਚੀ ਹਜ਼ਾਰ ਦੀਆਂ। ਹਾਂ, ਚੌਗੀਆਂ ਦੋਵੇਂ ਕੱਟੀਆਂ।
ਕਿਆ
ਇਹਦੇ ਕੋਲ ਦਸ ਕਿਲੋ ਕੰਡੇ ਵਾਲਾ ਦੁੱਧ ਆ ਝੋਟੀ ਕੋਲ। ਵਿਖਾਓ ਮਾੜਾ ਥਾਣੇ ਦਾ।
ਵਾਕਿਆ ਚੰਗੀ ਕੱਟੀ ਇਹ ਵੀ। ਇਹ ਜੋੜਾ ਦੇ ਦੇਣਾ ਦੋ ਪੱਚੀ ਦਾ, ਮੁੱਲ ਤੀਹ।
ਹਾਂ, ਦੋ ਪੱਚੀ ਮੁੱਲ, ਤੀਹ ਪੈਂਤੀ ਮੁੱਲ। ਮੁੜ ਕੇ ਵੀਰ ਮੈਂ ਹੱਥ ਜੋੜ ਕੇ ਬੇਨਤੀ, ਬਾਹਲਾ ਖਸਾਉਣ ਨਾ ਕਰਨ। ਵੇਖੋ ਮਾਲ ਆਈ ਵਿਖਾਇਆ ਇਹ ਮਾੜਾ।
ਹਾਂ ਵੀ ਬਾਂਹ ਨਾ ਮਰੋੜਨਾ।
ਹਾਂਜੀ
ਝੋਟੀ ਝੋਟੀ ਨਵੀਂ।
ਹਾਂ, ਆਹ ਕਰ ਬੱਚਿਆਂ ਨੂੰ।
ਸੂਆ ਪਹਿਲਾ ਕਿ ਦੂਜਾ?
ਇਹ ਦੂਜਾ ਸੰਧੂ ਸਾਹਿਬ,
ਇਹ ਵੀ ਦੂਜਾ ਤੇ ਉਹ ਵੀ ਦੂਜਾ।
ਉਹ ਵੀ ਦੂਜਾ ਜੀ।
ਓਕੇ, ਪਰ ਏਰੀਏ ਬੜੇ ਚੰਗੇ ਦੀ ਕੱਟੀ ਆ ਵੀ ਹਨਾ,
ਬਹੁਤ ਚੰਗੀਆਂ ਸੰਧੂ ਸਾਹਿਬ, ਕੋਈ ਮਾਲ ਚਲ ਆਪਾਂ ਮੂੰਹ ਸਿਫਤ ਨਹੀਂ ਕਰਦੇ, ਵੀਰ ਮੁੜ ਕੇ ਆਂਦਾ ਯਾਰ ਆਪਦੇ ਮਾਲ ਦੀ ਸਿਫਤ ਕਰੀ ਜਾਂਦਾ, ਪਰ ਚੀਜ਼ ਹੋਵੇ ਸਿਫਤ ਕਰਨ ਦਾ ਡਰ ਨਹੀਂ ਸੰਧੂ ਸਾਹਿਬ।
ਡਰ ਵੀ ਨਹੀਂ ਤੇ ਅਗਲੇ ਭੈਣਾਂ ਭਰਾ ਵੀ ਵੇਖ ਲੈਂਦੇ ਆ ਵੀਰ, ਬਾਹਲੀ ਸਿਫਤ ਕਰਨ ਦੀ ਲੋੜ ਵੀ ਨਹੀਂ।
ਹਾਂ ਹਾਂ, ਇਧਰ ਥਣ ਵਿਖਾਇਆ ਜੀ ਕੱਟੀ ਦੇ।
ਹਾਂ ਨਹੀਂ, ਮੁਖੜਾ ਤਾਂ ਬਹੁਤ ਸੋਹਣਾ, ਮੈਂ ਨਾ ਵੀ ਚੋਣ ਇਹਦਾ ਵੀ ਦੱਸਣ ਦੀ ਲੋੜ ਹੀ ਨਹੀਂ, ਸੌ ਦਾ ਸੌ ਹੀ ਆ ਸੱਜਣੋ, ਓਕੇ ਰਿਪੋਰਟ ਆ।
ਆ ਬੱਚਾ ਲਾ, ਬੱਚਾ ਬੱਚਾ ਲਾ, ਮਾਰ ਉਹਨੂੰ,
ਵੇਖੋ ਮਿਹਰ ਮਿਹਰ ਕਰੀ ਜਾਂਦੀ ਆ ਕਰਮਾਂ ਵਾਲੀ, ਕਿਆ ਬਾਤਾਂ ਨੇ ਕਿ ਬੱਚਾ ਇਹਦੇ ਕੋਲੇ ਵੀ ਕੱਟਾ ਨੋਟ ਕਰ ਲਿਓ, ਇਹ ਵੀ ਇੰਨੇ ਕੁ ਦਿਨਾਂ ਦੀ ਸੂਈ ਲਾ ਲਿਓ, ਕੋਈ ਦੋ ਦਿਨ ਘੱਟ ਹੀ ਆ ਉਹਦੇ ਨਾਲੋਂ, ਵੱਧ ਨਹੀਂ।
ਛੱਡ ਛੱਡ ਦੇ, ਛੱਡ ਦੇ, ਤੋਰ, ਛੱਡ ਦੇ।
ਆ ਛੱਡਤਾ ਸ਼ੇਰ ਨੇ ਬੱਚਾ, ਧਾਰਾਂ ਤੁਹਾਨੂੰ ਇਹਦੀਆਂ ਵੀ ਚੈੱਕ ਕਰਾਉਣਗੇ, ਨਹੀਂ ਹਟਦਾ ਅੱਜ ਵੇਖੋ। ਤੇ ਇਹ ਵੀ ਨੋਟ ਕਰ ਲਿਓ, ਕੱਟੀਆਂ ਚੰਗੀਆਂ ਹੀ ਲੈਂਦਾ ਹਰ ਵੀਡੀਓ 'ਚ ਭਰਾ ਆਪਣਾ।
ਸਾਨੂੰ ਮਾੜੀਆਂ ਸੰਧੂ ਸਾਹਿਬ ਧਾਰਾਂ ਵਿਖਾਈਆਂ ਹੁਣ ਨਾ, ਥੋੜਾ ਵੀਰ ਹੋਣੀ ਵੇਖ ਲੈਂਦੇ ਕਈ ਬਾਹਰ ਵੀ ਮੇਰੇ ਆਪਣੇ ਭਰਾ ਬੈਠੇ ਆ।
ਬੈਠੇ ਆ ਨਹੀਂ, ਤਕਰੀਬਨ ਸੌ ਚੋਂ ਤੀਹ ਪਰਸੈਂਟ ਮੈਂ ਪਾਸ ਹੋ ਜਾਂਦੀ ਆ।
ਹਾਂ ਹਾਂਜੀ ਠੀਕ ਹੈ। ਹਾਂ,
ਅਗਲਾ ਕਹਿੰਦਾ ਯਾਰ ਤਸੱਲੀ ਕਰਾਈ ਆ ਵੀਰ ਹਰਾਂ ਨੇ, ਜੇ ਕੋਈ ਨਹੀਂ ਨੁਕਸ ਸੀ ਤਾਂ ਤਾਂ ਹੀ ਆ। ਵੇਖੋ ਤਿੰਨ ਨੰਬਰ ਝੋਟੀ ਦੀ ਚਵਾਈ ਹੈ ਨਾ, ਕੋਈ ਗੱਲਾਂ ਬਸ ਕਰੀਏ ਸ਼ਾਹ, ਫੇਰ ਉਹਨਾਂ ਨੇ ਕਹਿਣਾ ਦੁੱਧ ਸੋਨੂੰ ਥੱਲੇ ਡੋਲੀ ਜਾਂਦਾ।
ਇਹ ਸੰਧੂ ਸਾਹਿਬ ਦੋ ਪੱਚੀ ਦਾ ਜੋੜਾ ਦੇਣਾ ਹੈ ਜੀ, ਪੱਚੀ ਹਜ਼ਾਰ ਦੀਆਂ ਦੇਣੀਆਂ ਦੇਣੀਆਂ ਜੀ।
ਦੋ ਲੱਖ ਤੇ ਪੱਚੀ ਹਜ਼ਾਰ ਦੀਆਂ ਦੋਨੇ ਕੱਟੀਆਂ ਤੇ ਦੁੱਧ ਦੇ ਦੇਣਾ ਆਪਾਂ ਵੀਹ ਕਿਲੋ
ਹਾਂ, ਵੀਹ ਕਿਲੋ ਖੁੱਲਾ ਡੁੱਲਾ ਕੰਡੇ ਵਾਲਾ ਹੈਗਾ ਵੱਧ।
ਹਨਾ ਦੋਵਾਂ ਦਾ।
ਹਾਂ
ਤੇ ਫਿਰ ਬਾਬਾ ਜੀ ਮਾੜਾ ਤਾਂ ਨਹੀਂ ਕੰਮ ਕੋਈ,
ਹਾਂ ਹਾਂਜੀ, ਇਹ ਝੋਟੀ ਕੋਲ ਸੰਧੂ ਸਾਹਿਬ।
ਵੀਹ ਕਿਲੋ ਦੁੱਧ ਵਾਲੀ ਮੈਂ ਲੈਣੀ ਹੋਵੇ ਤਾਂ ਕੁੜੇ ਢਾਈ ਲੱਖ ਦੇ ਤਿੰਨ ਲੱਖ ਤੋਂ ਘੱਟ ਨਹੀਂ।
ਬਾਕੀ ਚਲੋ ਸੰਧੂ ਸਾਹਿਬ ਘਰ ਨਹੀਂ ਕਰਦੇ, ਹਰੇਕ ਵੀਡੀਓ 'ਚ ਆਪਾਂ ਮਾਲ ਕੱਟ ਕੇ ਹੀ ਲੈਣੀ ਆ ਪਹਿਲਣਾ ਦੂਜਣਾ। ਦੁੱਧ ਦਸ ਦਸ ਕਿਲੋ ਨਾਲ ਥਾਣ ਦੀਆਂ ਚੰਗੀਆਂ ਲੈਣ।
ਹਾਂ ਆਹ ਚੋ ਮੈਂ ਆਪਣੀ ਵੱਡੀ ਆਹ ਦੂਜਾ ਤੀਜਾ ਸੂਆ ਪੰਦਰਾਂ ਕਿਲੋ ਦੁੱਧ ਦੇ ਦੂਗੀ ਬਾਬਾ।
ਮੈਂ ਚੌਦਾਂ ਖੁੱਲਾ ਡੱਲੋ ਕੰਨੋਂ ਫੜੀ ਫਿਰੂ ਸੰਧੂ ਸਾਹਿਬ।
ਹਾਂ ਕੋਈ ਸ਼ੱਕ ਨਹੀਂ ਸੱਜਣੋ, ਚੰਗੀ ਸੇਵਾ ਕਰ ਲਿਓ, ਲਿਖ ਕੇ ਕਾਪੀ ਤੇ ਵੀ ਲੈ ਜਾਓ, ਸਾਂਭਿਓ ਜ਼ਰੂਰ ਜਾ ਕੇ।
ਝੋਟੀ ਆਈ ਥਣ ਵਿਖਾਇਆ ਸੰਧੂ ਸਾਹਿਬ ਮਾੜੇ।
ਹਾਂ ਬੜਾ ਕੱਢਿਆ ਨਾ ਪੀੜੀ ਦੇ ਪਾਵਿਆ ਵਰਗਾ।
ਹਾਂਜੀ,
ਨਵੀਆਂ ਝੋਟੀਆਂ ਯਾਰ ਸੋਨੂੰ ਗਾਂ ਵੀ ਵਾਧੇ ਵਾਲੀਆਂ ਬਈ, ਚੋ ਕੇ ਵੀ ਰੁਪਈਏ ਜੇਬ 'ਚ ਹੀ ਪਏ ਆ।
ਸੰਧੂ ਚਾਰ ਚਾਰ ਸੂਏ ਚ ਹੋ ਗਏ ਵੀ ਕਰਮਾਂ ਵਾਲੇ। ਹਾਂ,
ਆ ਵੀ ਕੱਟੀ ਨਵੀਂ ਆ,
ਕੱਟੀ ਨਵੀਂ, ਮੂੰਹੋਂ ਦੋ ਦੰਦ, ਦਸ ਕਿਲੋ ਨੌ ਕਿਲੋ ਦੀ ਗਰੰਟੀ, ਪੰਦਰਾਂ ਦਿਨਾਂ ਦਾ ਸੂਆ।
ਕੱਦ ਬੜਾ, ਸਿੰਘ ਰਿੰਗ
ਹਾਂ, ਕੱਦ ਚੋਣ ਬੜਾ ਇਹਦੀ ਧਾਰਾ ਮਾਰ ਕੇ ਹੁਣੇ ਇਹਦਾ ਪੈਸੇ ਮੁੱਲ ਕਰਾ ਲਓ ਇੱਕ ਪੰਦਰਾਂ, ਇੱਕ ਬਾਰਾਂ, ਪੰਦਰਾਂ ਜੋ ਮਰਜੀ, ਇੱਕ ਦਸ ਲੈਣਾ ਆਪਾਂ।
ਪੱਕੀਆਂ ਲੋਹੇ ਵਰਗੀਆਂ ਗੱਲਾਂ।
ਹਾਂ, ਮੁੱਲ ਆਪਾਂ ਸਾਨੂੰ ਸਭ ਉਹ ਪਾਉਣੇ ਜਿਹੜੇ ਪੈਸੇ ਲੈਣੇ ਆਪਾਂ, ਫਾਲਤੂ ਮੁੱਲ ਨਹੀਂ ਪਾਉਣਾ, ਨਾ ਅਗਲੇ ਦਾ ਟਾਈਮ ਖਰਾਬ ਨਾ ਆਪਣਾ। ਠੀਕ ਹੈ ਜੀ।
ਇੱਕ ਦਸ,
ਹਾਂ, ਇੱਕ ਦਾ ਮਾਨ ਤਾਨ ਕਰ ਦਿਆਂਗੇ ਵਿੱਚੋਂ। ਠੀਕ ਹੈ, ਲਿਆ ਬੱਚਾ ਪੁੱਤ ਦੇ ਦੋ ਦੰਦ ਦਾ ਪੁੱਟ ਕੇ ਮੂੰਹ ਆਣ ਕੇ ਫੜ ਕੇ ਵੇਖ ਲੈ ਕੋਈ।
ਦੋ ਦੰਦ ਕੱਟੀ ਆ ਹਜੇ,
ਲਿਆ ਲਿਆ ਬੱਚਾ ਲਾ ਕਰ ਧਾਰ।
ਦੁੱਧ ਦਸ ਆ ਤੇ ਨੌ ਦੀ ਗਾਰੰਟੀ।
ਨੌ ਦੀ ਗਰੰਟੀ ਆ, ਬੱਚਾ ਪੰਦਰਾਂ ਦਿਨਾਂ ਦਾ ਸੂਆ ਲਾ ਲੇ ਕੋਈ, ਸੋਲਾਂ ਦਾ ਲਾ ਲੇ, ਕੋਈ ਗੁੱਸਾ ਨਹੀਂ।
ਅਗਲਾ ਆਪਦਾ ਬੱਚਾ ਸਾਹਮਣੇ ਕਰਤਾ ਸ਼ੀਸ਼ਾ, ਆਪਦਾ ਮੂੰਹ ਆਪ ਹੀ ਵੇਖ ਲੈ ਸ਼ੀਸ਼ੇ 'ਚ ਵੀ ਵੀ ਕਿੱਡਾ ਕੁ ਮੈਂ ਸੋਹਣਾ।
ਹਾਂ, ਕਰਤਾ ਆਪਣਾ। ਹਾਂ, ਸ਼ੀਸ਼ੇ ਤਸੱਲੀ ਆਪਦਾ ਮੂੰਹ ਆਪ ਵੇਖ ਲਈ ਕਿੱਡਾ ਕਿੱਡਾ ਕੁ ਸੋਹਣਾ।
ਵਾਕਿਆ ਹੀ ਸਿਰ ਆ ਜਾਵਾਂ, ਅਸੀਂ ਕਹਿੰਦੇ ਹੀ ਨਹੀਂ ਵੀ ਤੂੰ ਸੋਹਣਾ।
ਹਾਂ, ਆਪਾਂ ਕਿਸੇ ਨੂੰ ਬਾਲਾ ਕਹਿੰਦੇ ਹੀ ਨਹੀਂ ਸੰਧੂ ਸਾਹਿਬ।
ਪੁੱਤ ਮਾੜਾ ਜਿਹਾ ਲਾ ਦਿੰਦੇ, ਲਾ ਲੈਂਦੇ ਪੁੱਤ, ਲਾ ਲੈਂਦੇ ਮੂੰਹ ਉਤਰ ਆਉਂਦੇ।
ਬਾਕੀ ਇਹ ਲਾ ਚੁੰਗਣ ਦੇ ਬੱਚੇ ਨੂੰ ਕੁਛ ਨਹੀਂ ਦਾ ਕਾਲਾ ਨਾ ਪੈ ਪੁੱਤ।
ਆਹ ਸੰਧੂ ਸਾਹਿਬ ਚਰਾਇਓ, ਇਹਨੂੰ ਤੀਜਾ ਮੰਨ ਲੈ, ਚੌਥਾ ਮੰਨ ਲੈ, ਚੋਣ ਵਾਲਾ ਦਸ ਕਿਲੋ ਹੋਊਗਾ ਤਾਂ ਨੌ ਦੀ ਗਰੰਟੀ, ਕੱਟੀ ਮਗਰ ਇਹਦੇ।
ਹਾਂਜੀ, ਚੋ ਚੋਣ ਵਾਲਾ ਦਸ ਕਿਲੋ ਤੇ ਨੌ ਦੀ ਗਾਰੰਟੀ।
ਹਾਂ ਹਾਂ ਨੌ ਦੀ Guarantee full.
Okay, ਮਗਰ ਕੱਟੀ, ਮੱਝ ਦੁੱਧ ਵਾਲੀ ਆ।
ਹਾਂ ਠੀਕ ਹੈ ਜੀ। ਮਗਰ ਕੱਟੀ ਉਧਰ ਬੈਠੀ ਨੂੰ ਵਿਖਾਉਣੇ। ਮੱਝ ਦੁੱਧ ਵਾਲੀ ਗਾਂ ਬਾਰਾਂ ਦੇ ਦੇ, ਤੇਰਾਂ ਦੇ ਦੇ, ਪਤਾ ਨਹੀਂ ਦਸ ਹੀ ਰੱਖਣਾ ਵੀ ਦਸ ਰੱਖਣਾ, ਇਹ ਅਗਲੇ ਨੂੰ ਪਤਾ।
ਹਾਂ, ਇਹਨਾਂ ਬਾਰਾਂ ਕਿਲੋ ਦਾ ਦੇ ਦੂਗੀ। ਨਹੀਂ, ਬਾਰਾਂ ਕਿਲੋ ਦੇਊਗੀ, ਸੇਵਾ ਕਰੇ।
ਠੀਕ ਹੈ ਜੀ। ਹਾਂਜੀ, ਇਹ ਸੰਧੂ ਸਾਹਿਬ ਮੁੱਲ ਨੱਬੇ ਪਚਾਨਵੇਂ ਜੋ ਮਰਜ਼ੀ, ਪਚਾਸੀ ਹਜ਼ਾਰ ਲੈਣਾ, ਇਹਨੂੰ ਖਲੀ ਰਹਿਣ ਦੇ, ਤੋੜ ਕੇ ਬਾਅਦ ਚ ਵਿਖਾਉਣੇ।
ਇਹ ਕਿੰਨੇ ਦੀ ਦੇਵਾਂਗੇ?
ਇਹ ਆ ਗੱਬਾ ਹਾਂ ਹਾਂ ਦੇ ਦਈਏ।
ਮੁੱਲ ਪਚਾਸੀ ਹਜ਼ਾਰ ਦੀ ਦੇ ਦਈਏ।
ਇਹ ਮਗਰ ਕੱਟੀ ਇਹਦੀ ਵਿਖਾਉਣੇ ਆ, ਤਾਜੀ ਸੂਈ ਆ ਗੱਬਣ।
ਮਗਰ ਕੱਟੀ, ਤਾਜੀ ਸੂਈ
ਮੈਂ ਇਹ ਇੱਕ ਹਫ਼ਤਾ ਲੈਂਦੀ, ਵਿਖਾਓ ਇਹਦੇ ਥਣ ਥੁਣ, ਦੋ ਸੂਆ ਦੂਜਾ ਹੀ ਬਾਹਲੀ ਚੰਗੀ।
ਆ ਆ ਗਈ ਗੱਬਣ, ਸੂਆ ਦੂਜਾ, ਝੋਟੀ ਚੰਗੀ ਆ ਕੱਦ ਕੁੱਦ ਵਾਲੀ।
ਸੰਧੂ ਸਾਹਿਬ ਵਿਖਾਓ ਸਿੰਘ ਸੁੰਗ।
ਕਿਆ ਬਾਤ ਆ, ਵੇਖੋ ਸੱਜਣੋ।
ਇਹਦਾ ਮੁੱਲ ਸੰਧੂ ਸਾਹਿਬ ਭਾਵੇਂ ਜਿੰਨਾ ਮਰਜ਼ੀ, ਭਾਵੇਂ ਲੱਖ ਕਰਾ ਲੈਣ, ਭਾਵੇਂ ਪਚਾਨਵੇਂ, ਇਹ ਬਾਨਵੇਂ ਹਜ਼ਾਰ ਰੁਪਇਆ ਲੈਣਾ ਅੱਜ ਅੱਜ ਆਪਾਂ ਗੱਬਣ ਦਾ।
ਹਾਂ, ਅੱਜ ਅੱਜ ਆਪਾਂ ਗੱਬਣ ਦਾ ਨੱਬੇ ਦੇ ਦੋ, ਨੱਬੇ ਤੇ ਦੋ ਬਾਨਵੇਂ ਹਜ਼ਾਰ ਰੁਪਈਆ ਵੀਰ ਕਹਿੰਦਾ ਲੈਣਾ।
ਹਾਂ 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 ਨੱਬੇ ਤੋਂ ਦੋ। ਹਾਂਜੀ
ਇਹਦਾ ਲੈਣਾ ਪਚਾਸੀ ਹਜ਼ਾਰ ਰੁਪਈਆ, ਦਸ ਕਿਲੋ ਦੁੱਧ ਨੌ ਮੰਨ ਲਿਓ। ਆ ਆ ਗਈ ਦੋ ਦੰਦ ਕੱਟੀ ਦੀ ਚਵਾਈ। ਐ ਨਬੇੜਦਾ ਕੰਮ ਇਹ ਫਟਾਫਟ, ਐਡੀ ਗੱਲ ਨਹੀਂ ਐਵੇਂ ਰੀਂਝੇ ਜੇ ਪਾਈ ਫਿਰੂਗਾ ਕੰਮ ਨੂੰ। ਆਹ ਵੇਖੋ, ਚਾਰਾਂ ਦੀਆਂ ਧਾਰਾਂ ਵੀ ਮਰਾਤੀਆਂ ਤੇ ਵੀਡੀਓ ਵੀ ਤੁਹਾਡੇ ਨਾਲ ਹਜੇ ਪੰਦਰਾਂ ਚੌਦਾਂ ਮਿੰਟ ਦੀ ਨਹੀਂ, ਇੰਨਾ ਕੁ ਟਾਈਮ ਜਿਹਾ ਤਾਂ ਇੱਕ ਮਿਹਨਤ ਹੀ ਲਾ ਦਿੰਦੇ ਕਈ ਸੱਜਣ। ਬਸ ਕਰ ਸ਼ਾਹ।
ਚਲੋ ਇਹ ਸੰਧੂ ਸਾਹਿਬ ਇੱਕ ਦਸ ਚੋਂ ਮਾਨਤਾਨ ਕਰ ਦਿਆਂਗੇ।
ਇਹ ਦੋ ਦੰਦ ਕੱਟੀ ਕਿੰਨੇ ਦੀ ਕਹਿਤੀ? ਇੱਕ ਦਸ। ਸੌਰੀ ਸੱਜਣੋ, ਰੇਟ ਦੱਸ ਗਿਆ ਸੀ ਭਰਾ ਤੇ ਭੁਲੇਖਾ ਜਿਹਾ ਲੱਗ ਗਿਆ ਕਿਤੇ।
ਹਾਂ ਹਾਂ ਨਹੀਂ ਕੋਈ ਗੱਲ, ਬੰਦ ਬੱਚਾ ਬੰਦ ਠੀਕ ਨਹੀਂ ਉੱਥੇ, ਬੰਦ ਬੰਦ
ਇੱਕ ਲੱਖ ਤੇ ਦਸ ਹਜ਼ਾਰ। ਥਣ ਵੇਖਿਓ ਕੱਢਿਆ, ਦੋ ਦੰਦ ਕੱਟੀ ਆ। ਕੱਦ ਸੋਨੂ ਦੇ ਕੱਦ ਤੋਂ ਅੰਦਾਜ਼ਾ ਲਾ ਲਿਓ, ਮੈਂ ਨਹੀਂ ਤੁਹਾਨੂੰ ਆਂਦਾ ਵੀ ਇਹ ਵੱਡੇ ਕੱਦ ਦੀ ਆ ਜਾਂ ਛੋਟੇ ਦੀ ਆ।
ਹੌਲੀ ਹੌਲੀ
ਵੇਖੋ ਚਵਾ ਕੱਲੀ ਕੱਲੀ ਮੈਂ ਦਾ ਨਾ, ਅੱਖਾਂ ਮੀਟ ਕੇ ਆ ਜਿਓ ਦੂਰੋਂ ਨੇੜਿਓਂ। ਇਹ ਨਹੀਂ ਗੱਲ ਹੋਊਗੀ ਵੀ ਚੱਲ ਪੁੱਤ ਚੱਲ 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 ਚੱਲ।
ਬੱਚਾ ਸਭ ਮੁੜ ਜਾਓ ਸਭ ਸਭ ਬੱਚੇ ਦਾ ਕਰਦੀ, ਪਿੱਛੇ ਹਟ ਜਾਓ।
ਹਾਂ ਕੋਈ ਨਹੀਂ, ਨਵੀਂ ਕੱਟੀ ਆ, ਬਾਕੀ ਜਾਨ ਬਹੁਤ ਆ, ਸਿਆਹ ਵੱਡੀ ਬਹੁਤ ਆ, ਵੱਡੇ ਕੱਦ ਕਾਠ ਦੀ ਆ ਸੱਜਣੋ। ਦੋ ਦੰਦ ਦੇ ਹਿਸਾਬ ਨਾਲ ਸਾਰੀਆਂ ਮਈਆਂ ਨੂੰ ਕੱਟ ਗਈ ਆ। ਵੇਖੋ ਚੰਗੀ ਸਾਂਭ ਲਿਓ, ਦੁੱਧ ਗਿਆਰਾਂ ਬਾਰਾਂ ਕਿਲੋ ਤੱਕੜੀ ਵਾਲਾ ਦੇਈ ਜਾਊਗੀ। ਇੱਕ ਦਸ।
ਉਹ ਮੈਂ ਤੋਂ ਵਿਖਾ ਦੇ ਖੋਲ ਕੇ
ਓਕੇ,
ਵਿਖਾਓ ਥਣ ਸੰਧੂ ਸਾਹਿਬ ਇਹਦੇ।
ਮੈਂ ਨਾ ਯਾਰ ਤੋਖੀ ਤੋਂ।
ਇੱਕ ਮਾੜੇ ਚੌ ਮੈਂ ਝੋਟੀਆਂ ਦੇ ਵਿਖਾਇਆ ਇਹ ਥਣ ਸੰਧੂ ਸਾਹਿਬ, ਭਾਵੇਂ ਵੀਰ ਕੋਈ ਜੋੜਾ ਜੋੜਾ ਮੰਗਾ ਲਿਆ ਆਪਣੇ ਤੋਂ।
ਹਾਂ, ਉਹ ਆਪਾਂ
ਠੀਕ ਹੈ ਜੀ। ਥਣਾਂ ਦੀਆਂ ਓਕੇ ਸਾਰੀਆਂ, ਜਿਹੜਾ ਭਾਅ ਜਾਇਜ਼ ਪਾਏ ਸੰਧੂ ਸਾਹਿਬ ਉਹ ਮੈਂ ਵਿਖਾ ਦਿਆ ਪਚਾਸੀ ਹਜ਼ਾਰ।
ਵੇਚਣ ਵਾਲਾ ਵੀ ਲੈ ਲੇ। ਲੈ ਆ ਵਿਖਾ ਦਈਏ ਪਹਿਲਾਂ, ਫੇਰ ਇਹਨਾਂ ਦੀ ਦੁਬਾਰਾ ਤਸੱਲੀ ਕਰਾ ਦਈਏ।
ਹਾਂਜੀ
ਲੈ ਸੂਆ ਤੁਸੀਂ ਲਾ ਲਿਓ ਸੱਜਣੋ।
ਤੀਜਾ ਲਾ ਲਓ ਚੌ ਆਹ ਬੱਚਾ ਤੇ ਨਿਗਾਹ ਮਰਿਆ ਮੜੀ।
ਹਾਂ, ਇਹ ਵੀ ਆਉਂਦੀ ਵਾਰੀ ਵਿਖਾਉਣੇ ਆਪਾਂ।
ਹਾਂ
ਆਹ ਵੇਖੋ, ਤੇ ਚਵਾਈ ਤਾਂ ਇਹਨੂੰ ਵੀ ਮੈਂ ਨਾ।
ਮੈਂ ਕਿਹਾ ਹੁਣ ਤਾਂ ਵੀਰ ਆਖਣਗੇ ਸਾਰੀਆਂ ਦੀਆਂ ਧਾਰਾਂ ਮੈਂ ਚੋਣ ਨਹੀਂ ਮਾੜੀ ਸੰਧੂ ਸਾਹਿਬ ਲੈਣੀ ਮੈਂ।
ਓਕੇ ਸੱਜਣੋ, ਚੰਗੀ ਸੰਭਾਈ ਕਰਿਓ, ਮੈਂ ਚੰਗੇ ਦੁੱਧ ਵਾਲੀ ਆ, ਬੇਫਿਕਰ ਹੋ ਜਿਓ। ਪਰ ਰੇਟ ਵੀ ਅੱਜ ਵੀਰ ਨੇ ਉਹ ਕੀਤਾ ਜਮਾਂ ਹੀ ਤੁਹਾਡੇ ਲੈਣ ਦੇਣ ਵਾਲਾ। ਇਹ ਜੇ ਦਿਨੇ ਅੱਗੇ ਨੱਬੇ ਪਚਾਨਵੇਂ ਅਗਲਾ ਮੰਗ ਕੇ ਮੂੰਹ ਦੂਜੇ ਪਾਸੇ ਕਰ ਲੈਂਦਾ ਐ ਨਾ ਕਿਉਂ ਵੀ ਖਣੀ ਸੰਧੂ ਕਹੀ ਜਾਂਦਾ ਆਹ ਬੱਚਾ ਜੇ ਇਹਦਾ।
ਆਹ ਬੱਚਾ ਸੰਧੂ ਸਾਹਿਬ ਵਿਖਾਇਆ ਗੁੱਟ ਤੇ ਬੰਨ ਬੰਨ ਬੱਚਾ ਬੈਕ ਕੱਢ।
ਤੇ ਪਰ ਜਿਹੜੀ ਸਚਾਈ ਆ ਸੱਜਣੋ, ਉਹ ਬੋਲ ਬੋਲੀ ਵੀ ਜਾਂਦੀ ਆ, ਪਚਾਸੀ ਹਜ਼ਾਰ ਹੀ ਆ।
ਕੋਈ ਐ ਨਹੀਂ ਹੈਗਾ ਵੀ ਨਜਾਇਜ਼ ਜਿਹਾ ਰੇਟ ਆ, ਇੱਕ ਦਸ ਮੰਗ ਕੇ ਕਹਿ ਦੇਣਾ ਨੱਬੇ ਲੈ ਲਾਂਗੇ, ਇਹਦਾ ਪਚਾਨਵੇਂ ਲੈ ਲਾਂਗੇ, ਪਚਾਸੀ ਹਜ਼ਾਰ। ਉਹ ਕਹਤੀ ਤੁਹਾਨੂੰ ਬਾਨਵੇਂ ਹਜ਼ਾਰ ਦੀ।
ਤੋਰੇ ਦੀ ਓਕੇ ਰਿਪੋਰਟ ਸੰਧੂ ਸਾਹਿਬ।
ਉਹਦੀ ਵੀ ਕਹਿੰਦਾ ਤੋਰ ਤਾਰ ਓਕੇ ਰਿਪੋਰਟ ਆ, ਜਿਹੜਾ ਸੱਜਣ ਲਊਗਾ ਕਹਿੰਦਾ ਆਪੇ ਆ ਕੇ ਵੇਖ ਲਊਗਾ। ਕੋਠੇ ਜਿੱਡੀ ਆ ਹਨਾ, ਕੱਦ ਕਾਠ ਪੂਰਾ ਵੱਡਾ ਸੱਜਣੋ।
ਹਾਂਜੀ ਹਾਂਜੀ।
ਤੇ ਆਹ ਤਾਂ ਮੈਂ ਦਾ ਨਾ ਪੂਰੀ ਸੰਭਾਈ ਕਰਿਓ, ਵੇਖੋ ਥਣ ਲੱਗਾ ਕਰਮਾਂ ਵਾਲੀ ਨੂੰ, ਜਿਉਂਦੀ ਰਵੇ, ਲੁਕਾਉਂਦੀ ਆ, ਕਹਿੰਦੀ ਮੈਂ ਨਹੀਂ ਵਿਖਾਉਂਦੀ। ਆਹ ਤੁਹਾਨੂੰ ਧਾਰਾਂ ਵੀ ਵਿਖਾਤੀਆਂ, ਪਸਮਾ ਚ ਝੋਟੀਆਂ ਚੈੱਕ ਕਰ ਲਓ, ਓਕੇ ਰਿਪੋਰਟ। ਐਡਰੈਸ ਫੇਰ ਕਰ ਦਈਏ ਕਨਫਰਮ?
ਹਾਂਜੀ, ਜ਼ਰੂਰ।
ਸੱਜਣੋ, ਪਿੰਡ ਚੋਟੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ ਗਈ ਤੇ ਨੇੜੇ ਸ਼ਾਹ ਬੋਕਰ, ਫਤਿਹਗੜ੍ਹ, ਪੰਸਤੂਰ, ਲੋਹੀਆਂ, ਇਹ ਇਹਦੇ ਆਂਢ ਗੁਆਂਢ ਦੇ ਨਗਰ ਰਹਿ ਜਾਂਦੇ ਆ ਸੱਜਣੋ।
ਕਰਨ ਲੈ ਜਾ।
ਤੇ ਚੋਟੀਆਂ ਸੋਨੂ ਭਰਾ ਦੇ ਕੋਲੋਂ ਤੁਹਾਨੂੰ ਪੰਜ ਝੋਟੀਆਂ ਮੱਝਾਂ ਸੂਈਆਂ ਸਵਾਈਆਂ ਤੇ ਸੱਜਣੋ ਇੱਕ ਵਿਖਾਤੀ ਗੱਭਣ। ਲੇਖਾ ਜੋਖਾ ਕਰਤਾ ਫੁੱਲ ਬਟਾ ਫੁੱਲ। ਬਾਕੀ ਬੇਫਿਕਰ ਹੋ ਜਿਓ, ਗਾਰੰਟੀ ਫੁੱਲ ਰਹੂਗੀ, ਕੋਈ ਵੀ ਲਾਂਭਾ ਨਹੀਂ ਦਿੰਦੇ ਤੁਸੀਂ ਜਿਹੜਾ ਪਸ਼ੂ ਵੀ ਖਰੀਦੋਗੇ, ਕਿਉਂਕਿ ਰੇਟ ਵੀ ਜਾਇਜ਼ ਆ ਤੇ ਪਸ਼ੂ ਵੀ ਚੰਗੇ ਆ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।